ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਔਰ ਜੇਕਰ ਗੱਲ ਕਰਦੇ ਹਾਂ ਤਾਂ 26 ਤਰੀਕ ਦੀ ਉਹ ਰਾਤ, ਜਦ ਕਿ ਜਿਹੜਾ ਬਹੁਤ ਸਾਰਾ ਰਾਵੀ ਦਰਿਆ ਦੇ ਵਿੱਚ ਪਾਣੀ ਆ ਜਾਣ ਦੇ ਨਾਲ ਬੰਨ੍ਹ ਟੁੱਟਣੇ ਸ਼ੁਰੂ ਹੋ ਗਏ। ਇੱਕ ਤੋਂ ਇੱਕ ਕਰਕੇ ਜਿਹੜਾ ਬੰਨ੍ਹ ਟੁੱਟਣਾ ਸ਼ੁਰੂ ਹੋਇਆ, ਜਿਸ ਦੇ ਨਾਲ ਇਸ ਏਰੀਏ ਦਾ ਬਹੁਤ ਸਾਰਾ ਨੁਕਸਾਨ ਹੋਇਆ। ਜੇ ਤਸਵੀਰਾਂ ਇਸ ਵੇਲੇ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਮੈਂ ਇਸ ਵੇਲੇ ਬਿਲਕੁਲ ਰਾਵੀ ਦਰਿਆ ਦੇ ਉੱਤੇ ਖੜਾ ਹਾਂ। ਤਸਵੀਰਾਂ 'ਚ ਇਹ ਉਹ ਰਾਵੀ ਦਰਿਆ ਜਿਸ ਨੇ ਪੂਰਾ ਕਹਿਰ ਪਾਇਆ ਸੀ ਉਸ ਰਾਤ ਔਰ ਆਪਣੇ ਨਾਲ ਬਹੁਤ ਸਾਰੇ ਘਰਾਂ ਦੇ ਸੁਪਨੇ, ਬਹੁਤ ਸਾਰੇ ਲੋਕਾਂ ਦੇ ਅਰਮਾਨ ਜਿਹੜਾ ਸੀਗਾ ਇਹ ਰਾਵੀ ਦਰਿਆ ਆਪਣੇ ਨਾਲ ਰੋੜ੍ਹ ਕੇ ਲੈ ਗਿਆ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਅੱਜ ਚਾਰ ਚੁਫੇਰੇ ਉਜਾੜ ਹੀ ਲੱਗ ਰਿਹਾ। ਦੂਰ ਦੂਰ ਤੱਕ ਦੇਖੋ ਕਿ ਰੇਤ ਹੀ ਰੇਤ ਦਿਖਾਈ ਦੇ ਰਹੀ ਹੈ। ਈਵਨ ਕਿ ਜਿਹੜੇ ਖੇਤਾਂ 'ਚ, ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ, ਇੱਥੇ ਵੀ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਕਿ ਥੱਲੇ ਰੇਤ ਹੀ ਰੇਤ ਦਿਖਾਈ ਦੇ ਰਹੀ ਹੈ। ਔਰ ਦੱਸ ਦੇਣਾ ਚਾਹੁੰਦਾ ਕਿ ਇਹ ਕਿਸਾਨਾਂ ਦੇ ਖੇਤ ਸੀ, ਇਹ ਉਹ ਖੇਤ ਸੀ ਜਿੱਥੇ ਕਿਸਾਨ ਆਪਣੀ ਫਸਲ ਜਿਹੜੀ ਆ ਉਹਨੂੰ ਬੀਜ ਕੇ ਆਪਣਾ ਦਾਰੋਮਦਾਰ ਚਲਾਉਂਦੇ ਸੀ, ਆਪਣਾ ਰੋਟੀ ਪਾਣੀ ਦਾ ਕੰਮ ਚਲਾਉਂਦੇ ਸੀ। ਔਰ ਇਹ ਉਹ ਖੇਤ ਸੀ ਜਿਨ੍ਹਾਂ ਤੋਂ ਇਹਨਾਂ ਦੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਸੀ, ਜਿੱਥੋਂ ਪੰਜਾਬ ਅੰਨਦਾਤਾ ਕਹਿਲਾਉਣ ਵਾਲਾ ਅੰਨਦਾਤਾ, ਇਹਨਾਂ ਖੇਤਾਂ ਦਾ ਜਿਹੜਾ ਅੰਨ ਆ ਉਹ ਪੰਜਾਬ ਦੀ ਸ਼ਾਨ ਬਣਦਾ ਸੀ, ਪੰਜਾਬ ਦੀ ਪੱਗ ਬਣਦਾ ਸੀ। ਔਰ ਇਹ ਪੱਗ ਦੇ ਸਰਤਾਜ ਉਹ ਕਿਸਾਨ ਜਿਹੜੇ ਇਸ ਅੰਨ ਨੂੰ ਉਗਾਉਂਦੇ ਸੀ, ਉਹ ਵੀ ਸਾਡੇ ਨਾਲ ਆ। ਪਹਿਲਾਂ ਤਾਂ ਉਹਨਾਂ ਤੋਂ ਜਾਣਦੇ ਆਂ। ਭਾਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ।
ਰਾਤ ਦਰਦ ਦੇਖਿਆ, 26 ਦੀ ਰਾਤ ਕਿਸ ਤਰੀਕੇ ਦੀ ਸੀ?
26 ਦੀ ਰਾਤ ਬਹੁਤ ਖਤਰਨਾਕ ਸੀ ਜੀ। ਇੱਥੋਂ ਤੱਕ ਪਾਣੀ ਸਾਰਾ ਆਇਆ ਹੋਇਆ ਸੀ, ਬੰਨ੍ਹ ਟੁੱਟਣ ਦੇ ਕਿਨਾਰੇ ਆਇਆ ਹੋਇਆ ਸੀ। ਬਹੁਤ ਮੁਸ਼ਕਲ ਪਿੱਛੋਂ ਟੁੱਟ ਗਿਆ ਬੰਨ੍ਹ ਘੋਨੇਵਾਲ ਤੋਂ, ਤਾਂ ਠਾਂਹ ਪਾਣੀ ਆ ਗਿਆ ਸੀ, ਪਰ ਨੁਕਸਾਨ ਬਹੁਤ ਹੋਇਆ ਇੱਧਰ। ਝੋਨੇ ਸੀ ਇੱਧਰ, ਪਪੂਲਰ ਸੀ, ਮਾਂਹ ਬੀਜੇ ਸੀ। ਆਹ ਦਰਿਆ 2-3 ਕਿੱਲੇ ਪਰਾਂ ਸੀ, ਇੱਧਰ ਆ ਗਿਆ, ਸਾਰੀ ਪੈਲੀ ਰੋੜ੍ਹ ਕੇ ਲੈ ਗਿਆ ਆ। ਉੱਧਰ ਵੀ ਫਸਲਾਂ ਝੋਨੇ ਸੀ, ਸੋਲਰ ਮੋਟਰਾਂ ਡੁੱਬ ਗਈਆਂ, ਬਹੁਤ ਨੁਕਸਾਨ ਹੋਇਆ ਜੀ ਇੱਧਰ।
ਤੋ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਰਾਵੀ ਦਰਿਆ ਦੀਆਂ। ਕਿਸਾਨਾਂ ਦਾ ਬਹੁਤ ਕੁਝ ਰੋੜ੍ਹ ਕੇ ਲੈ ਗਈ, ਤਕਦੀਰ ਰੋੜ੍ਹ ਕੇ ਲੈ ਗਈ, ਉਹਨਾਂ ਦੇ ਅਰਮਾਨ ਰੋੜ੍ਹ ਕੇ ਲੈ ਗਈ। ਰਾਵੀ ਤਾਂਡਵ ਕਰ ਰਹੀ ਸੀ 26 ਦੀ ਰਾਤ ਨੂੰ। ਪ੍ਰਸ਼ਾਸਨ ਪੱਬਾਂ ਭਾਰ ਹੋਇਆ ਸੀ, ਲੋਕ ਪੱਬਾਂ ਭਾਰ ਹੋਏ ਸੀ। ਰਾਤ ਕਿਸੇ ਨੇ ਸੌਂ ਕੇ ਨਹੀਂ ਦੇਖਿਆ, ਉਹ ਰਾਤਾਂ ਕਿਸੇ ਨੇ ਸੌਂ ਕੇ ਨਹੀਂ ਦੇਖੀਆਂ।
ਹਾਂਜੀ, ਹਾਂਜੀ, ਹਾਂਜੀ। ਇੱਥੇ ਅਸੀਂ ਰਾਤ ਇਹ ਆ ਵੀ JCB ਲਾ ਕੇ, ਤੋੜੇ ਤਾੜੇ ਪਾ ਕੇ, ਪੂਰੇ ਪਿੰਡ ਨੇ ਆ ਕੇ ਤੇ ਫਿਰ ਬੜੇ ਜ਼ੋਰ ਦੇ ਨਾਲ ਸਾਰੀ ਧੁੱਸੀ ਨੂੰ ਬਚਾਅ ਕੀਤਾ। ਤੇ ਲੇਕਿਨ ਫਿਰ ਵੀ ਜਾ ਕੇ ਦੇਖ ਲਓ ਕਿ ਕਿੱਡਾ ਸਟੈਡ ਆ, ਤੇ ਸਟੈਡ ਦੇ ਨਾਲ ਜ਼ੋਰ ਦੀ ਪਾਣੀ ਵੱਜ ਕੇ ਘੁੰਮ ਘੁੰਮ ਘੁਮਾ ਕੇ ਤੇ ਫਿਰ ਇੱਥੇ ਆ ਕੇ ਤੇ ਵੱਜਦਾ ਸੀ ਇੱਥੇ। ਧੁੱਸੀ ਨੂੰ ਬਹੁਤ ਬਹੁਤ ਜ਼ਿਆਦਾ ਉਦੋਂ ਤਾਂਡਵ ਮਚਾਇਆ ਇਹਨੇ। ਜੋ ਇਹ ਵੀ ਉੱਧਰ ਹੀ ਸਾਡੇ ਸੋਲਰ ਸਾਲਰ ਸਾਰਿਆਂ ਦੇ ਹੇਠਾਂ ਨੱਪੇ ਗਏ ਸਾਰੇ।
ਕੁਛ ਨਹੀਂ ਬਚیا, ਜ਼ਮੀਨ ਦਾ ਝੋਨਾ ਲੱਗਾ ਸੀ, ਮਾਂਹ ਬੀਜੇ ਸੀ ਤੇ ਸੋਲਰ ਸਾਲਰ ਸਾਰੇ ਸਾਡੇ ਬਿਲਕੁਲ ਤਹਿਸ ਨਹਿਸ ਹੋ ਗਏ।
ਬਜ਼ੁਰਗੋ, ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਇਹ ਉਹੀ ਏਰੀਆ ਜਿੱਥੇ ਪਿਛਲੀ ਵਾਰੀ ਜਦੋਂ ਹੜ੍ਹ ਦੀ ਸਥਿਤੀ ਬਣੀ ਸੀ, ਹਾਂਜੀ, ਤੇ ਸਭ ਤੋਂ ਜ਼ਿਆਦਾ ਬੰਨ੍ਹ ਟੁੱਟਣ ਦਾ ਖਤਰਾ ਇੱਥੇ ਸੀਗਾ।
ਇੱਥੇ ਸਰ।
ਇਸੇ ਏਰੀਏ ਦੇ ਵਿੱਚੋਂ ਜਿਹੜੇ ਡੀਸੀ ਸੀ ਉਦੋਂ, ਮੇਰੇ ਖਿਆਲ ਨਾਲ ਰਵੀ ਭਗਤ ਸੀ, ਜੀ, ਜੀ। ਉਹਨਾਂ ਨੂੰ ਜਿਹੜਾ ਸੀ ਸਨਮਾਨ ਮਿਲਿਆ ਸੀਗਾ ਕਿ ਉਹਨਾਂ ਨੇ ਇਸ ਏਰੀਏ ਨੂੰ, ਬੰਨ੍ਹ ਨੂੰ ਬੰਨ੍ਹ ਕੇ, ਦਰਖਤ ਸੁੱਟ ਕੇ ਇਸ ਏਰੀਏ ਦਾ ਬਚਾਅ ਕੀਤਾ ਸੀ ਹੜ੍ਹ ਆਉਣ ਤੋਂ।
ਹਾਂਜੀ, ਹਾਂਜੀ, ਹਾਂਜੀ।
ਇਹ ਉਹੀ ਏਰੀਆ?
ਹਾਂਜੀ, ਹਾਂਜੀ, ਉਹੀ ਏਰੀਆ। ਇੱਥੇ ਮੁੜ ਕੇ ਪ੍ਰਕਾਸ਼ ਸਿੰਘ ਵੀ ਇੱਥੇ ਵੀ ਆਏ ਸੀ, ਇੱਥੇ ਮੁੜ ਕੇ ਬਾਦਲ ਸਾਹਿਬ ਵੀ ਇੱਥੇ ਆਏ, ਮੌਕਾ ਵੇਖ ਕੇ ਗਏ। ਤੇ ਸਾਰਾ ਇਹ ਵੀ ਉਦੋਂ ਦਾ ਸੀਨ, ਤੇ ਉਦੋਂ ਐਤਕਾਂ ਤੇ ਉਹਦੇ ਨਾਲੋਂ ਤਿੰਨ ਗੁਣਾ ਪਾਣੀ ਵੱਧ ਆ 88 ਨੂੰ। ਬਹੁਤ ਬੁਰਾ ਹਾਲ ਹੋਇਆ ਐਤਕਾਂ ਤੇ ਪਾਣੀ ਦੇ ਨਾਲ।
ਤੁਸੀਂ 88 ਆਪਣੇ ਅੱਖਾਂ ਦੇਖੀ ਹੋਣੀ ਆ।
ਬਹੁਤ ਜ਼ਿਆਦਾ। ਦੇਖੀ, ਦੇਖੀ।
ਉਦੋਂ ਨਾਲੋਂ ਤੇ ਹੁਣ ਨਾਲੋਂ ਕਿੰਨਾ ਕੁ ਫਰਕ ਸੀ?
ਉਦੋਂ ਨਾਲੋਂ ਹੁਣ ਤਿੰਨ ਗੁਣਾ ਪਾਣੀ ਜ਼ਿਆਦਾ ਜ਼ਿਆਦਾ ਸੀ ਜੀ ਉਦੋਂ। ਉਦੋਂ ਇੱਥੇ ਸਾਡੇ ਮਤਲਬ 3-3, 4-4 ਫੁੱਟ ਪਾਣੀ ਤੇ ਹੁਣ ਸਾਡੇ ਖੇਤਾਂ ਦੇ ਵਿੱਚ ਹੀ 10-10, 12-12 ਫੁੱਟ ਪਾਣੀ ਆ ਗਿਆ ਜੀ।
ਅਸੀਂ ਵੇਖਣ ਡਏ ਆਂ, ਦੂਰ ਦੂਰ ਤੱਕ ਰੇਤ ਹੀ ਦਿਖਾਈ ਦੇਣ ਡਈ, ਕਿਤੇ ਫਸਲ ਤੇ ਦਿਖਦੀ ਨਹੀਂ।
ਮੈਂ ਨਾ ਕੋਈ ਚੀਜ਼ ਨਹੀਂ ਸਾਡੀ, ਚੌਂਕੀ ਫਾਰਵਰਡ ਸਭ ਕੁਝ ਲੈ ਗਿਆ ਰੋੜ੍ਹ ਕੇ, ਪੈਲੀਆਂ ਵੀ, ਚੌਂਕੀ, ਤਾਰ, ਕੁਛ ਨਹੀਂ ਜਾ ਜਾ ਕੇ ਬਚਿਆ। ਉਧਰ ਜਾ ਕੇ ਖੁਦ ਜਾ ਕੇ ਵੇਖਿਓ, ਲਾਗੇ ਜਾ ਕੇ ਤਾਰਾਂ, ਉਹ ਦੇਖੋ ਡੰਗਰ ਫਿਰ ਫਿਰ ਰਹੇ ਅਵਾਰਾ, ਸਭ ਜੋ ਤਾਰ ਤੂਰ ਟੁੱਟ ਗਈ, ਸਭ ਐਂ ਰੇਤ ਰਾਤ ਪੈਲੀ 'ਚ ਹੋ ਗਈ ਸਾਰੀ ਪੂਰੀ। ਪੂਰੀ ਪੈਲੀ ਬਰਬਾਦ ਹੋ ਗਈ ਪੂਰੀ।
ਨੁਕਸਾਨ ਤੇ ਕੋਈ ਪੂਰਾ ਨਹੀਂ ਕਰ ਸਕਦਾ, ਭਰਪਾਈ ਨਹੀਂ ਕਰ ਸਕਦਾ।
ਹਾਂਜੀ, ਹਾਂਜੀ।
ਪਰ ਜੇ ਇਸ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਭਾਵੇਂ ਕਿ ਸਭ ਤੋਂ ਖਤਰਨਾਕ ਪੁਆਇੰਟ ਇਹ ਦੱਸਿਆ ਜਾਂਦਾ ਸੀ, ਲਾਲ ਲਕੀਰ ਦੇ ਉੱਤੇ ਤੁਸੀਂ ਬੈਠੇ ਸੀ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਪਰ ਜੇ ਗੱਲ ਕਰਦੇ ਤਾਂ ਪਿੱਛੋਂ ਬਹੁਤ ਸਾਰੀ ਥਾਵਾਂ ਤੋਂ ਬੰਨ੍ਹ ਟੁੱਟ ਜਾਣ ਦੇ ਕਾਰਨ ਜਿਹੜਾ ਸੀਗਾ ਇਸ ਏਰੀਏ ਦਾ ਬਚਾਅ ਹੋ ਗਿਆ।
ਹਾਂਜੀ, ਹਾਂਜੀ, ਅਸੀਂ ਇੱਥੇ ਮਤਲਬ ਲਾ ਲਓ ਵੀ ਦੋ ਰਾਤਾਂ ਨਹੀਂ ਸੁੱਤੇ, ਪੂਰੀ ਰਾਤ ਹੀ। ਟਰੈਕਟਰ ਟਰਾਲੀਆਂ ਲੈ ਕੇ ਆਪਣੇ ਤੋਂ ਚਾੜਪੁਰ ਤੋਂ ਲੈ ਕੇ ਤੇ ਇੱਧਰ ਤੱਕ ਸਾਰੀ ਰਾਤ ਹੀ ਫਿਰਦੇ ਰਹੇ ਆਂ। ਉਹ ਤੋੜੇ ਲੈ ਕੇ, ਟਰਾਲੀਆਂ ਲੈ ਕੇ, ਮਿੱਟੀ ਲੈ ਕੇ ਵੀ ਕਿਤੋਂ ਪਾਣੀ ਨਾ ਵੀ ਮਾਸਾ ਵੀ ਨਾ ਲੀਕ ਨਾ ਹੋਵੇ। ਪੂਰੀ ਇੰਨੀ ਜੱਦੋ-ਜਹਿਦ ਕੀਤੀ ਆ।
ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪਰ ਜੇ ਗੱਲ ਕਰਦੇ ਇਸ ਏਰੀਏ ਦੀ ਤੇ ਅਸੀਂ ਵੇਖਣ ਡਏ ਹਾਂ ਫਸਲਾਂ ਬਚਾਅ ਹੋ ਗਿਆ।
ਫਸਲਾਂ ਦਾ ਇੱਧਰ ਬਚਾਅ ਵਾ, ਪਰ ਜੋ ਅੱਗੇ ਆ ਤੇ ਅੱਗੇ ਤਾਂ ਬਿਲਕੁਲ ਹੀ ਵੀ ਤਾਂਡਵ ਆ। ਹਾਂਜੀ।
ਸੋ ਤਸਵੀਰਾਂ ਤੁਹਾਨੂੰ ਕਿਸਾਨਾਂ ਨੇ ਆਪ ਬਿਆਨ ਕੀਤੀਆਂ, ਤਸਵੀਰਾਂ ਦੱਸ ਰਹੀਆਂ ਨੇ ਕਿ ਬਹੁਤ ਹੀ ਬੁਰੇ ਹਾਲਾਤ ਸੀ ਇੱਥੋਂ ਦੇ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਚੰਡ ਰੂਪ ਜਿਹੜਾ ਧਾਰਿਆ ਸੀ ਉਦੋਂ ਦਰਿਆ ਨੇ, ਉਹ ਇਸ ਵੇਲੇ ਉਹ ਦਰਿਆ ਜਿਹੜਾ ਆ ਸ਼ਾਂਤ ਹੋ ਕੇ ਬੈਠਾ ਆ। ਔਰ ਇਸ ਦਰਿਆ ਦੀ ਭੇਟ ਬਹੁਤ ਸਾਰੇ ਘਰ ਰੁੜ੍ਹ ਗਏ, ਬਹੁਤ ਘਰ ਭੇਟ ਚੜ੍ਹੇ ਇਸ ਦੀ, ਬਹੁਤ ਸਾਰੇ ਲੋਕਾਂ ਦੇ ਅਰਮਾਨ ਇਸ ਦਰਿਆ ਦੀ ਭੇਟ ਚੜ੍ਹੇ, ਬਹੁਤ ਸਾਰੇ ਬੱਚਿਆਂ ਦੇ ਸੁਪਨੇ, ਬੱਚਿਆਂ ਦੀਆਂ ਕਿਤਾਬਾਂ ਰੋੜ੍ਹ ਕੇ ਲੈ ਗਿਆ ਇਹ ਦਰਿਆ, ਘਰਾਂ ਦੇ ਘਰ, ਫਸਲਾਂ। ਤੇ ਜੇ ਗੱਲ ਕਰੀਏ ਤਾਂ ਹਰ ਇੱਕ ਇਨਸਾਨ ਜਿਹੜਾ ਆ ਉਹ ਇਸ ਵੇਲੇ ਇਸ ਦਰਿਆ ਦੀ ਜੋ ਭੇਟ ਚੜ੍ਹਿਆ, ਤਰਾਸ ਤਰਾਸ ਕਰ ਰਿਹਾ। ਔਰ ਇਹ ਤਸਵੀਰਾਂ ਉਸੇ ਦਰਿਆ ਦੀਆਂ ਨੇ ਜਿਸ ਨੇ ਇਸ ਏਰੀਏ ਦੇ ਵਿੱਚ ਆਪਣਾ ਤਾਂਡਵ ਦਿਖਾਇਆ ਸੀਗਾ ਔਰ ਅੱਜ ਇਹ ਦਰਿਆ ਬਿਲਕੁਲ ਸ਼ਾਂਤ ਹੈ। ਔਰ ਅਸੀਂ ਆਪਣੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਵੀ ਆਪਣੇ ਦਸਵੰਧ ਵਿੱਚੋਂ ਕਿਸੇ ਦੀ ਮਦਦ ਕਰਨਾ ਚਾਹੋ ਤਾਂ ਇਸ ਏਰੀਏ 'ਚ ਜ਼ਰੂਰ ਆਓ ਔਰ ਉਹਨਾਂ ਲੋਕਾਂ ਦਾ ਜ਼ਰੂਰ ਬਾਂਹ ਫੜੋ, ਉਹਨਾਂ ਲੋਕਾਂ ਦੀ ਜਿਹੜੇ ਸੱਚਮੁੱਚ ਜਿਹੜੇ ਆ ਉਹ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਫੇਰ ਹਾਜ਼ਰ ਹੋਵਾਂਗੇ। ਭਾਰਤ ਪਾਕ ਸਰਹੱਦ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।